ਗੈਰੀ ਵੜਿੰਗ ਜੀ ਐਮ ਐਲ ਏ ਦੇ ਦੇਖ ਰੇਖ ਦੇ ਵਿੱਚ ਹੋ ਰਿਹਾ ਅਤੇ ਬਹੁਤ ਵਧੀਆ ਹੋਊਗਾ, ਵਧੀਆ ਪਲੇਅਰ ਆਉਣਗੇ, ਸਾਰਿਆਂ ਨਾਲ ਸੰਪਰਕ ਹੋ ਗਿਆ, ਅੱਠ ਟੀਮਾਂ ਟੋਪ ਦੀਆਂ ਆਉਣਗੀਆਂ ਜੀ।
ਹਾਂਜੀ ਹਾਂਜੀ
ਚਮਕੌਰ ਵੀਰੇ ਨੇ ਸਾਰਾ ਕੁਝ ਤੁਹਾਨੂੰ ਜਾਣਕਾਰੀ ਦਿੱਤੀ।
ਹਾਂਜੀ।
ਜਿਹੜੀ ਸਕੂਟਰੀਆਂ ਨੇ ਉਹ ਅਸੀਂ, ਸਾਡਾ ਇੱਕ ਰੀਜਨ ਹੋਰ ਵੀ ਸੀ, ਦਰਸ਼ਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਹਰਿਆਣਾ, ਪੰਜਾਬ, ਰਾਜਸਥਾਨ। ਅਸੀਂ ਚਾਹੁੰਦੇ ਹਾਂ ਵੀ ਦਰਸ਼ਕ ਵੀ ਕੋਈ ਨਾ ਕੋਈ ਤਰ੍ਹਾਂ ਕੋਈ ਜਿੱਤ ਕੇ ਜਾਵੇ। ਜਿਵੇਂ ਨਾ ਘਰ ਦੇ ਕਹਿੰਦੇ ਐਡੀ ਦੂਰ ਕੀ ਦੇਖਣ ਜਾਊਂਗੇ, ਇੱਥੇ ਲਾਈਵ ਦੇਖ ਲਓ। ਅਸੀਂ ਕਹਿੰਦੇ ਵੀ ਕੋਈ ਪਲੇਅਰ ਜਿੱਤ ਕੇ ਜਾ ਰਿਹਾ, ਕਿਤੇ ਨਾ ਕਿਤੇ ਕੋਈ ਸਕੂਟਰੀ ਵੀ ਜਿੱਤ ਕੇ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ dharma haryau ਤੇ ਤੁਸੀਂ ਵੇਖ ਰਹੇ ਹੋ rang punjab de. ਸੋ ਦੋਸਤੋ, ਤੁਸੀਂ ਮੇਰੇ ਲਾਗੇ ਜਿਹੜੀ ਟੀਮ ਵੇਖ ਰਹੇ ਹੋ, ਧੰਨ ਧੰਨ ਬਾਬਾ ਖੇੜਾ ਜੀ ਸਪੋਰਟਸ ਕਲੱਬ ਦੇ ਸਾਰੇ ਸਾਡੇ ਸਤਿਕਾਰਯੋਗ ਵੀਰ ਨੇ, ਤੇ ਪਿੱਛੇ ਤੁਸੀਂ ਬਿਲਕੁਲ ਨਵੀਆਂ ਜਿਹੜੀਆਂ ਕਾਰਾਂ ਵੇਖ ਰਹੇ ਹੋ, ਸਵਿਫਟ ਕਾਰਾਂ, ਇਹ ਇੱਕੀ ਫਰਵਰੀ ਦੋ ਹਜ਼ਾਰ ਛੱਬੀ ਅਮਲੋਹ ਦੇ ਕੱਪ ਤੇ ਜਿਹੜੀਆਂ ਬੈਸਟਾਂ ਦੇ ਲਈ ਦਿੱਤੀਆਂ ਜਾਣਗੀਆਂ। ਸੋ ਸਾਰੀ ਟੀਮ ਸਾਡੇ ਨਾਲ ਹੈ, ਗੋਲੂ ਟਿਵਾਣਾ ਜੀ ਨੇ, ਸਰਦਾਰ ਜਸਪਾਲ ਸਿੰਘ ਜੀ ਕਾਹਲੋਂ, Chamkaur Chaudhry ਜੀ ਮੁੱਖ ਪ੍ਰਬੰਧਕ ਨੇ ਸਾਡੇ, Sandeep Samwra ਜੀ, ਰਾਮਫਲ ਖੋਪੜਾ ਜੀ ਔਰ ਸਾਡੇ ਸਾਰੇ ਗੁਰਪ੍ਰੀਤ ਗੁੱਲੀ ਬਾਈ ਹੋਰੀ, ਬਲਦੇਵ ਬਾਈ ਹੋਰੀ ਪਿੱਛੇ ਸਾਈਡ ਤੇ ਖੜੇ ਨੇ, ਅਰਵਿੰਦਰ ਸਿੰਘ ਜੀ, ਹਾਂਜੀ ਇੰਗਲੈਂਡ, ਅਰਵਿੰਦਰ ਕੁਮਾਰ ਜੀ ਇੰਗਲੈਂਡ, ਜੈਲਦਾਰ ਘਰਾੜ ਜੀ, ਸਾਰੇ ਸਾਡੇ ਸਤਿਕਾਰਯੋਗ ਵੀਰ ਨਾਲ ਨੇ। ਆਪਾਂ ਕਰਦੇ ਹਾਂ ਗੱਲਬਾਤ ਵੀ ਕਿਸ ਤਰ੍ਹਾਂ ਦਾ ਰਹਿਣ ਵਾਲਾ ਜਿਹੜਾ ਅਮਲੋਹ ਦਾ ਕਬੱਡੀ ਕੱਪ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਬਾਈ ਜੀ?
ਵਧੀਆ ਜੀ, ਵਧੀਆ।
ਸੋ ਬਾਈ ਜੀ, ਕਿਸ ਤਰ੍ਹਾਂ ਦਾ ਰਹੇਗਾ ਜਿਹੜਾ ਆਪਣਾ ਅਮਲੋਹ ਦਾ ਕਬੱਡੀ ਕੱਪ ਆਪਾਂ ਨੇ ਇੱਕੀ ਫਰਵਰੀ ਨੂੰ ਸਾਡੇ ਵੀਰ ਗਗਨਦੀਪ ਸਿੰਘ ਜੀ ਚੱਡਾ ਉਹਦੀ ਯਾਦ ਦੇ ਵਿੱਚ ਰੱਖਿਆ ਜੀ?
ਇਹ ਅਮਲੋਹ ਦੇ ਵਿੱਚ ਹੋ ਰਿਹਾ ਜੀ ਇੱਕੀ ਫਰਵਰੀ ਨੂੰ ਅਤੇ ਗੈਰੀ ਵੜਿੰਗ ਜੀ ਐਮ ਐਲ ਏ ਦੇ ਦੇਖ ਰੇਖ ਦੇ ਵਿੱਚ ਹੋ ਰਿਹਾ ਅਤੇ ਬਹੁਤ ਵਧੀਆ ਹੋਊਗਾ, ਵਧੀਆ ਪਲੇਅਰ ਆਉਣਗੇ, ਸਾਰਿਆਂ ਨਾਲ ਸੰਪਰਕ ਹੋ ਗਿਆ, ਅੱਠ ਟੀਮਾਂ ਟੋਪ ਦੀਆਂ ਆਉਣਗੀਆਂ ਜੀ।
ਹਾਂਜੀ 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 ਜੀ।
ਅਤੇ ਬੈਸਟਾਂ ਨੂੰ ਸਵਿਫਟਾਂ ਨਵੀਆਂ ਦਿੱਤੀਆਂ ਨੇ, ਬੈਸਟ ਰੇਡਰ ਨੂੰ, ਬੈਸਟ ਜਾਫੀ ਨੂੰ।
ਹਾਂਜੀ।
ਹਾਂਜੀ।
ਤੇ ਇਨਾਮ ਕਿੰਨਾ ਜੀ?
ਇਨਾਮ ਪਹਿਲਾ ਇਨਾਮ ਡੇਢ ਲੱਖ ਹੈ ਅਤੇ ਦੂਜਾ ਲੱਖ, ਅਤੇ ਜਿਹੜੇ ਦੇਖਣ ਆਉਣਗੇ ਉਹਨਾਂ ਵਾਸਤੇ ਦੋ ਸਕੂਟਰੀਆਂ ਨੇ, ਲੱਕੀ ਕੂਪਨ ਫਰੀ ਨੇ।
ਜੀ ਜੀ ਜੀ।
ਹਾਂਜੀ।
ਸੋ ਬਾਈ ਜੀ, ਜਿਵੇਂ ਇਹ ਤੁਸੀਂ ਕਾਰਾਂ ਰੱਖੀਆਂ ਨੇ ਨਾ, ਇਹਦੀ ਕੀ ਵਜ੍ਹਾ ਰਹੀ ਹੈ?
ਵਜ੍ਹਾ ਤਾਂ ਜੀ ਬਸ ਇਹੀ ਸੀਗਾ ਵੀ ਚੱਲ ਵੱਡੇ ਇਨਾਮ ਰੱਖਦੇ ਹਾਂ, ਦੋ ਸਵਿਫਟਾਂ ਰੱਖੀਆਂ।
ਹੂੰ
ਬਾਕੀ ਮਿੱਤਰ ਦੋਸਤ ਕਹਿੰਦੇ ਵੀ ਆਪਾਂ ਵੱਡਾ ਕਰਨਾ ਆਪਣੇ ਯੂਕੇ ਤੋਂ ਨੇ ਰਾਮਫਲ ਖੋਪੜਾ ਅਤੇ ਸ ਆਪਣਾ ਸਾਂਵਰਾ ਸਰਪੰਚ, ਇਹ ਕਹਿੰਦੇ ਵੀ ਵਧੀਆ ਉਹ ਕਰੋ, ਤਾਂ ਸਾਨੂੰ ਸਵਿਫਟਾਂ ਰੱਖਤੀ।
ਹੂੰ ਹੂੰ ਜੀ।
ਹਾਂਜੀ।
ਸੋ ਟੀਮਾਂ ਬਾਰੇ ਦੱਸ ਸਕਦੇ ਹੋ ਜੀ ਵੀ ਕਿਹੜੀਆਂ ਕਿਹੜੀਆਂ ਹੋਣਗੀਆਂ ਜਾਂ ਕਿਹੜੇ ਖਿਡਾਰੀਆਂ ਨਾਲ ਗੱਲ ਹੋਈ ਹੈ ਜੀ?
ਟੀਮਾਂ ਦਾ ਹੀ ਸੰਪਰਕ ਹੋਇਆ ਹੋਇਆ ਸਾਰਿਆਂ ਦਾ, ਅਤੇ ਉੱਥੇ ਜਿਹੜੇ ਸਪਾਂਸਰ ਹੋਣਗੇ ਆਪਣੇ ਉਹਨਾਂ ਦੇ ਨਾਂ 'ਤੇ ਹੀ ਖੇਡਣਗੀਆਂ।
ਹੂੰ
ਅੱਠ ਟੀਮਾਂ ਟੋਪ ਦੀਆਂ, ਜਿੰਨੇ ਅੱਜ ਕੱਲ੍ਹ ਪੰਜਾਬ 'ਚ ਚੱਲ ਰਹੇ ਨੇ ਵਧੀਆ ਪਲੇਅਰ ਟੋਪ ਦੇ, ਉਹੀ ਪਲੇਅਰਾਂ ਨਾਲ ਗੱਲ ਹੋਈ ਆ, ਉਹ ਆਉਣਗੇ ਜੀ ਸਾਰੇ।
ਹੂੰ ਹੂੰ ਸੋ ਇੱਕ ਬਾਈ ਇਹ ਜਿਵੇਂ ਤੁਸੀਂ ਦੱਸਿਆ ਵੀ ਦਰਸ਼ਕਾਂ ਦੇ ਵਾਸਤੇ ਜਿਹੜੀਆਂ ਤੁਸੀਂ ਸਕੂਟਰੀਆਂ ਰੱਖੀਆਂ ਹੋਣੇ, ਉਹ ਕਿਸੇ ਸਿਸਟਮ ਦੇ ਨਾਲ ਕੱਢੋਗੇ ਜੀ?
ਉਹ ਤਾਂ ਜੀ ਕੂਪਨ ਦਿੱਤੇ ਜਾਣਗੇ ਜਿਹੜੇ ਬਾਰਾਂ ਵਜੇ ਤੋਂ ਦੋ ਵਜੇ ਤੱਕ, ਦੋ ਘੰਟਿਆਂ ਦੇ ਵਿੱਚ ਵਿੱਚ ਦੇਵਾਂਗੇ ਜੀ।
ਹੂੰ
ਵੀ ਜਿਹੜੇ ਆਉਣਗੇ ਉਹਨਾਂ ਨੂੰ ਉੱਥੇ ਬੰਦੇ ਲਾਏ ਹੋਏ ਨੇ, ਸਾਰਿਆਂ ਨੂੰ ਕੱਟ ਕੇ ਬਹਿ ਕੇ ਉਹਨਾਂ ਨੂੰ ਦੇ ਦਾਂਗੇ। ਉਹ ਤੋਂ ਬਾਅਦ ਸੈਮੀ ਫਾਈਨਲ ਤੋਂ ਪਹਿਲਾਂ ਕੱਢ ਦਾਂਗੇ ਜੀ ਦੋਨੇ ਸਕੂਟਰੀਆਂ ਫਰੀ।
ਤੇ ਬਾਰਾਂ ਬਾਰਾਂ ਤੋਂ ਦੋ ਵਜੇ ਦਾ ਟਾਈਮ ਜਿਹੜਾ ਇਹਦਾ ਕਿਵੇਂ?
ਫਿਰ ਉਹ ਤੋਂ ਬਾਅਦ ਜ਼ਿਆਦਾ ਰਸ਼ ਹੋ ਜੂਗਾ, ਕਈ ਫਿਰ ਨਹੀਂ ਵੀ ਦਿੱਤੀਆਂ ਜਾਣਗੀਆਂ ਜੀ ਉਹ।
ਹੂੰ ਇਹ ਵੀ ਹੈ।
ਫਿਰ ਜ਼ਿਆਦਾ ਰਸ਼ ਹੋ ਗਿਆ, ਇੰਨੇ ਕਿੰਨੇ ਕੁ ਨੂੰ ਵੰਡਣਗੇ ਉਹ।
ਹੂੰ
ਵੀ ਬਾਰਾਂ ਤੋਂ ਦੋ ਦਾ ਤਾਂ ਟਾਈਮ ਰੱਖ ਰੱਖਿਆ ਵੀ ਜਿਹੜੇ ਆਈ ਜਾਣਗੇ ਉਹਨਾਂ ਨੂੰ ਨਾਲ ਦੀ ਨਾਲ ਬੈਠੀ ਜਾਣਗੇ ਅਤੇ ਕੂਪਨ ਦੇ ਕੱਟ ਕੇ ਦਿੱਤੇ ਜਾਣਗੇ।
ਜਿਵੇਂ ਤੁਸੀਂ ਐਮ ਐਲ ਏ ਸਾਹਿਬ ਦੀ ਗੱਲ ਕੀਤੀ ਹੈ, ਅਸੀਂ ਵੜਿੰਗ ਸਾਹਿਬ ਜੀ ਨੇ, ਤੁਹਾਡੇ ਹੋਰ ਵੀ ਕਾਫੀ ਜਿਹੜੇ ਮਿੱਤਰ ਨੇ ਹਨਾ, ਮੰਤਰੀ ਸਾਹਿਬਾਨ ਨੇ, ਐਮ ਐਲ ਏ ਸਾਹਿਬ ਪਹੁੰਚਣਗੇ, ਤੇ ਉਹਨਾਂ ਬਾਰੇ ਵੀ ਤੁਸੀਂ ਦੱਸ ਸਕਦੇ ਹੋ?
ਸਰਦਾਰ ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ, ਉਹ ਵੀ ਆਉਣਗੇ ਜੀ, ਉਹਨਾਂ ਨਾਲ ਵੀ ਗੱਲ ਹੋਈ ਆ, ਉਹ ਵੀ ਕਹਿੰਦੇ ਅਸੀਂ ਟੂਰਨਾਮੈਂਟ 'ਤੇ ਪਹੁੰਚਾਂਗੇ। ਜਿਹੜਾ ਗਗਨਦੀਪ ਚੱਡਾ ਜੀ, ਉਹ ਸੂਬਾ ਸਕੱਤਰ ਹੁੰਦਾ ਸੀਗਾ, ਉਹ ਅਚਾਨਕ ਉਹਦੀ ਡੈਥ ਹੋਣ ਕਾਰਨ ਆਪਣਾ ਮਿੱਤਰ ਵੀ ਸੀਗਾ, ਉਹਦੀ ਯਾਦ 'ਚ ਟੂਰਨਾਮੈਂਟ ਕਰਾਉਂਦੇ ਆ ਜੀ।
ਹਾਂਜੀ, ਹੂੰ ਹੂੰ
ਇਸ ਸਾਲ ਅਸੀਂ ਅਮਲੋਹ ਕਰਾ ਰਹੇ ਹਾਂ, ਪਹਿਲਾਂ ਦੋ ਵਾਰ ਰਾਮਪੁਰ ਗੁੱਜਰਾਂ ਛੰਨਾ ਕਰਵਾਇਆ ਜੀ।
ਹੂੰ ਹੂੰ ਇਹ ਵੈਸੇ ਹੀ ਕਰਵਾਇਆ ਜੀ ਉੱਥੇ ਵੀ ਪਹਿਲਾਂ ਆਪਾਂ ਪਹਿਲੇ ਇੱਥੇ ਕਹਿੰਦੇ ਸੀਗੇ ਵੀ ਉਸ ਤੋਂ ਬਾਅਦ ਇਹ ਹੋਇਆ ਵੀ ਚੱਲ ਆਪਾਂ ਉੱਥੇ ਕਰਵਾ ਦਿੰਦੇ ਜੀ?
ਹਾਂਜੀ, ਵੈਸੇ ਹੀ ਕਰਵਾਇਆ ਜੀ। ਇਹ ਯਾਰ ਮਿੱਤਰ ਸੀਗਾ ਗੈਰੀ ਬੜਾਂਗਾ, ਉਹ ਕਹਿੰਦਾ ਵੀ ਆਪਾਂ ਉਰੇ ਕਰਾ ਦਈਏ ਐਤਕੀ, ਮੈਂ ਕਿਹਾ ਇੱਥੇ ਕਰਾ ਦਿੰਦੇ, ਇੱਕੋ ਹੀ ਗੱਲ ਹੈ। ਹਰਪਾਲ ਚੀਮਾ ਕਹਿੰਦਾ ਸੀ ਵੀ ਪਹਿਲਾਂ ਇੱਥੇ ਕਰਾ ਦਿਓ, ਉਹ ਹੁਣ ਉੱਥੇ ਕਰਾਇਆ ਤਾਂ ਵੀ ਕੋਈ ਉਹ ਨਹੀਂ ਗਾ ਜੀ।
ਹੂੰ ਹੂੰ ਤੇ ਪ੍ਰਮੋਟਰ ਵੀਰ ਨੇ ਜਿਹੜੇ ਤੁਹਾਡੇ ਨਾਲ, ਕਿਉਂਕਿ ਐਨ ਆਰ ਆਈ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਵੀ ਆਪਣੇ ਪੰਜਾਬ ਦੇ ਵਿੱਚ ਮੇਲੇ ਹੁੰਦੇ ਆ, ਕਿਹੜੇ ਕਿਹੜੇ ਭਰਾ ਨੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ?
ਆਪਣੇ ਯੂਕੇ ਤੋਂ ਨੇ ਜੀ ਸਾਰੇ ਅਤੇ ਕੈਨੇਡਾ ਤੋਂ ਨੇ ਜੀ ਮਾਮਾ ਜੀ ਜਸਪਾਲ ਸਿੰਘ ਕਾਲੋ, ਇਹ ਪਹਿਲਾ ਪ੍ਰਾਈਜ਼ ਦੇ ਰਹੇ ਨੇ।
ਹੂੰ ਹਾਂਜੀ ਸਰ, ਹਾਂਜੀ ਜੀ
ਹਾਂਜੀ, ਬਾਕੀ ਕੈਨੇਡਾ ਤੋਂ ਨੇ ਜੀ ਦੋ ਤਿੰਨ ਮੁ- ਮੁੰਡੇ ਆਪਣੇ ਨਵੇਂ। ਬਾਕੀ ਉੱਥੋਂ ਦੇ ਜਿੰਨੇ ਵੀ ਸਰਪੰਚ, ਬਲਾਕ ਸੰਮਤੀ ਮੈਂਬਰ, ਉਹਨਾਂ ਦਾ ਵੀ ਬਹੁਤ ਸਾਥ ਆ ਜੀ ਮੈਨੂੰ।
ਜੀ ਜੀ।
ਹਾਂਜੀ,
ਸੋ ਇੱਕ ਆਪਾਂ ਗੱਲ ਕਰੀਏ ਬਾਈ ਜੀ, ਜਿਵੇਂ ਤੁਸੀਂ ਇਹ ਕਾਰਾਂ ਦੇ ਰਹੇ ਹੋ ਬੈਸਟਾਂ ਦੇ ਲਈ, ਇਹ ਤੁਹਾਡੇ ਕਲੱਬ ਦੇ ਵੱਲੋਂ ਨੇ ਕਿ ਇਹਦੇ ਵੀ ਕੋਈ ਮੇਨ ਸਪਾਂਸਰ ਨਹੀਂ?
ਨਹੀਂ, ਇਹ ਆਪਣੇ ਮਿੱਤਰਾਂ ਦੋਸਤਾਂ ਦੇ ਇਕੱਠੇ ਕਰਕੇ ਹੀ ਉਹ ਕੀਤਾ ਜੀ।
ਹੂੰ ਜੀ।
ਹਾਂਜੀ, ਇੱਕ ਮਿੱਤਰ ਹੈ ਜੀ ਸਾਡਾ, ਵੈਸੇ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਮੈਂ, ਉਹ ਇੱਕ ਉਹਦੇ ਵੱਲੋਂ ਹੈ ਜੀ ਇਹ।
ਹੂੰ
ਉਹਨੇ ਕਹਿੰਦਾ ਵੀ ਮੇਰਾ ਨਾਂ ਨਾ ਆਵੇ, ਇੱਕ ਗੱਡੀ ਦੇ ਪੈਸੇ ਉਹਨੇ ਦਿੱਤੇ ਨੇ ਜੀ।
ਕਿਆ ਬਾਤ ਹੈ ਬਾਈ, ਇਹ ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਨਾ ਉੱਥੇ ਮੇਰੇ ਵਰਗਾ ਦੇ ਕੇ ਪੰਜ ਸੌ ਰੁਪਇਆ ਕਹਿੰਦਾ ਬਾਈ ਵਾਰੀ ਵਾਰੀ ਬੋਲੀ ਜਾਈ। ਇਦਾਂ ਦੇ ਵੀ ਲੋਕ ਹੈਗੇ ਆ ਜਿਹੜੇ ਕਰਦੇ ਬਹੁਤ ਕੁਛ ਹੈ ਪਰ ਉਹ ਅੱਗੇ ਨਹੀਂ ਆਉਂਦੇ ਹੁੰਦੇ, ਨਾ ਨਹੀਂ ਆਪਣਾ ਸ਼ੋਅ ਕਰਦੇ ਹੁੰਦੇ। ਇਹ ਬਹੁਤ ਵੱਡੀ ਗੱਲ ਹੈ ਬਾਈ ਯਾਰ।
ਆਏ ਆਏ ਬਸ ਉਹ ਕਹਿੰਦਾ ਮੇਰਾ ਨਾਂ ਨਾ ਆਵੇ ਫਿਰ ਮੈਂ ਗੱਡੀ ਦਊਂਗਾ, ਨਹੀਂ ਮੈਂ ਗੱਡੀ ਦਿੰਦਾ ਨਹੀਂ।
ਕਿਆ ਬਾਤ ਹੈ। ਐਦਾਂ ਦੇ ਲੈ ਵੀ ਭਰਾਵਾ ਜੇ ਵੀਡੀਓ ਦੇਖ ਰਿਹਾ, ਤੁਹਾਡੇ ਵਰਗੇ ਬੰਦੇ ਹੋਣੇ ਚਾਹੀਦੇ ਆ। ਵੈਸੇ ਜ਼ਰੂਰੀ ਵੀ ਹੈ ਨਾ ਬਣਾਉਣਾ, ਨਾ ਬੋਲਣਾ ਬਣਦਾ ਹੈ, ਕਿਉਂਕਿ ਜਿਹੜਾ ਬੰਦਾ ਕਬੱਡੀ ਦੇ ਵਿੱਚ ਬਹੁਤ ਸਾਰੇ ਇੱਕ ਸ਼ਿਕਵਾ ਲੋਕ ਕਰਦੇ ਨੇ ਵੀ ਪ੍ਰਮੋਟਰਾਂ ਦਾ ਨਾਮ, ਕਿਉਂਕਿ ਜਿਹੜੀ ਇਹ ਏਡੀ ਵੱਡੀ ਰੌਣਕ ਲੱਗਦੀ ਹੈ ਇਹ ਪ੍ਰਮੋਟਰਾਂ ਕਰਕੇ ਹੀ ਲੱਗਦੀ ਹੈ। ਉਹਨਾਂ ਦਾ ਨਾਂ ਲੈਣਾ, ਉਹਨਾਂ ਦੀ ਐਡ ਕਰਨੀ ਬਣਦੀ ਹੈ। ਹਾਂ, ਜਿਹੜਾ ਜਿਹਦਾ ਸੰਬੰਧ ਹੀ ਨਹੀਂ ਹੁੰਦਾ ਨਾਲ ਜਾਂ ਕਿਤੇ ਹੋਰ ਬੈਠੇ ਹੁੰਦੇ ਨੇ, ਉਹਨਾਂ ਦਾ ਨਾਂ ਲੈਣਾ ਕਿਤੇ ਨਾ ਕਿਤੇ ਉਹ ਉਹ ਗਲਤ ਹੁੰਦਾ। ਸੋ ਧੰਨਵਾਦ ਬਾਈ ਤੁਹਾਡਾ ਜੀ।
ਧੰਨਵਾਦ ਜੀ।
ਜੀ ਹਾਂਜੀ, ਇਹ ਸਾਡੇ ਬਾਈ Sandeep Samwra ਜੀ ਸਰਪੰਚ ਸਾਹਿਬ ਨੇ, ਮੁੱਖ ਪ੍ਰਬੰਧਕ ਵੀ ਨੇ ਜਿਹੜੇ ਮੀਰੀ ਪੀਰੀ ਸਪੋਰਟਸ ਕਲੱਬ ਦੇਦਣਾ ਦੇ। ਆਪਾਂ ਦੇਖਦੇ ਹਾਂ ਕਦੇ ਕੰਬਾਈਨਾਂ ਤੇ ਕਦੇ ਥਾਰਾਂ ਤੇ ਵਾਰੀ ਵਾਰੀ ਅਗਲੇ ਟਾਈਮ ਦੇ ਵਿੱਚ ਆਪਾਂ ਉਹ ਵੀ ਦੇਖਾਂਗੇ, ਪਰ ਅੱਜ ਗੱਲ ਕਰਦੇ ਹਾਂ ਹੋਰ ਕੀ ਰੱਖਿਆ ਬਾਈ ਜੀ ਵਿਸ਼ੇਸ਼ ਤੌਰ ਤੇ ਆਪਾਂ ਦੇਖਿਆ ਜਾਵੇ ਕਬੱਡੀ ਦੇ ਨਾਲ ਨਾਲ ਦਰਸ਼ਕਾਂ ਦੇ ਲਈ।
ਧਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡੇ Rang Punjab De ਚੈਨਲ ਜੋ ਕਬੱਡੀ ਨੂੰ ਪੂਰੇ ਪੰਜਾਬ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਪ੍ਰਫੁੱਲਤ ਕਰਦੇ ਹੋ ਨਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਰਹੀ ਗੱਲ ਟੂਰਨਾਮੈਂਟ ਦੀ, ਚਮਕੌਰ ਵੀਰੇ ਨੇ ਸਾਰਾ ਕੁਝ ਤੁਹਾਨੂੰ ਜਾਣਕਾਰੀ ਦਿੱਤੀ।
ਹਾਂਜੀ,
ਜਿਹੜੀ ਸਕੂਟਰੀਆਂ ਨੇ ਉਹ ਅਸੀਂ ਸਾਡਾ ਇੱਕ ਰੀਜਨ ਹੋਰ ਵੀ ਸੀ, ਦਰਸ਼ਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਹਰਿਆਣਾ, ਪੰਜਾਬ, ਰਾਜਸਥਾਨ। ਅਸੀਂ ਚਾਹੁੰਦੇ ਹਾਂ ਵੀ ਦਰਸ਼ਕ ਵੀ ਕੋਈ ਨਾ ਕੋਈ ਤਰ੍ਹਾਂ ਕੋਈ ਜਿੱਤ ਕੇ ਜਾਵੇ।
ਜਿਵੇਂ ਨਾ ਘਰ ਦੇ ਕਹਿੰਦੇ ਐਡੀ ਦੂਰ ਕੀ ਦੇਖਣ ਜਾਊਂਗੇ, ਇੱਥੇ ਲਾਈਵ ਦੇਖ ਲਓ। ਅਸੀਂ ਕਹਿੰਦੇ ਵੀ ਕੋਈ ਪਲੇਅਰ ਜਿੱਤ ਕੇ ਜਾ ਰਿਹਾ, ਕਿਤੇ ਨਾ ਕਿਤੇ ਕੋਈ ਸਕੂਟਰੀ ਵੀ ਜਿੱਤ ਕੇ ਜਾਵੇ, ਉਹਨੂੰ ਵੀ ਮਾਣ ਹੋਵੇ ਵੀ ਚਲੋ ਆਪਾਂ ਅਮਲੋਹ ਤੋਂ ਇੱਕ ਸਕੂਟਰੀ ਲੈ ਕੇ ਆਏ ਹਾਂ।
ਜਿਹੜੇ ਘਰ ਦੇ ਕਹਿੰਦੇ ਨੇ ਵੀ ਤਾਂ ਨਹੀਂ ਜਾਣਾ, ਅੱਧੀ ਰਾਤ ਘਰੇ ਵੜੇਗਾ, ਤਾਂ ਉਹ ਘਰੇ ਕਹਿਣਗੇ ਤੂੰ ਵਗ ਜਾ।
ਕੀ ਲੈ ਕੇ ਆਏ ਆ, ਕੀ ਲੈ ਕੇ ਆਏ ਆ, ਉਹ ਦੱਸੂਗਾ ਜਾ ਕੇ। ਕੋਈ ਦੇਖੋ ਦੋ ਨੇ ਤਾਂ ਦੇਣੀ ਹੀ ਦੇਣੀ ਹੈ, ਉਹ ਕਹੂਗਾ ਵੀ ਅਸੀਂ ਸਕੂਟਰੀ ਲੈ ਕੇ ਆਏ ਹਾਂ।
ਕਿਆ ਬਾਤ।
ਦੇਖਣ ਦਾ ਸਾਡਾ ਮੁੱਲ ਪਿਆ ਹੈ, ਹਨਾ।
ਨਹੀਂ ਹੁੰਦਾ ਵੀ ਹੈ, ਫਿਰ ਤਾਂ ਕਹਿਣਗੇ ਤੂੰ ਵਗ ਜਾ, ਕੀ ਪਤਾ ਤੇਰੇ ਨੰਬਰ ਲੱਗ ਜੇ।
ਦੇਖੋ, ਮਾਂ ਖੇਡ ਕਬੱਡੀ ਹੈ, ਉਹਨੇ ਪੰਜਾਬ ਦੇ ਜਿਹਨੇ ਵੀ ਮਿਹਨਤ ਕੀਤੀ ਹੈ ਹਰ ਇੱਕ ਦਾ ਮੁੱਲ ਪਾਇਆ। ਜਾਂ ਕੋਈ ਕਮੈਂਟਰ ਹੈ, ਜਾਂ ਕੋਈ ਰੈਫਰੀ ਹੈ, ਜਾਂ ਕੋਈ ਜਾਲ ਸਾਊਂਡ ਵਾਲਾ ਰੈਫਰੀ ਹੈ, ਪੇਜਾਂ ਵਾਲਾ, ਮਾਂ ਖੇਡ ਕਬੱਡੀ ਨੇ ਸਭ ਦਾ ਮੁੱਲ ਪਾਇਆ।
ਬਿਲਕੁਲ ਜੀ। ਹਾਂਜੀ ਹਾਂਜੀ। ਤੇ ਇਸ ਤੋਂ ਇਲਾਵਾ ਬਾਈ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀ, ਸਿੰਗਰ ਕਿਹੜੇ ਕਿਹੜੇ ਆ ਰਹੇ ਨੇ?
ਸਿੰਗਰ ਬੀਬਾ ਗੁਲਸ਼ਨ ਤੇ ਆਪਣਾ ਬਲਕਾਰ ਅਣਖੀਲਾ ਜੀ, ਉਹਨਾਂ ਦਾ ਰਾਤ ਨੂੰ ਅਖਾੜਾ ਲੱਗਣਾ, ਅੱਠ ਵਜੇ ਸ਼ੁਰੂ ਕਰ ਦੇਣਾ, ਦੋ ਘੰਟੇ ਉਹ ਵੀ ਚਲੋ ਰੰਗਾ ਰੰਗ ਪ੍ਰੋਗਰਾਮ ਹੋਣਾ ਚਾਹੀਦਾ,
ਪੰਜਾਬ ਦੇ ਮੇਲਿਆਂ ਦੇ ਵਿੱਚ ਸਾਰੇ ਰੰਗ ਹੋਣੇ ਚਾਹੀਦੇ ਨੇ ਨਾ ਜੀ।
ਸਾਰੇ ਰੰਗ ਹੋਣੇ ਚਾਹੀਦੇ ਨੇ। ਉਹ ਸੱਭਿਆਚਾਰਕ ਮੇਲਾ ਹੋ ਗਿਆ, ਇਹ ਪੰਜਾਬ ਨਾਲ ਜੁੜਿਆ ਹੋਇਆ ਹੈ, ਹਨੀ ਪੰਜਾਬ ਦੀ ਮਾਂ ਖੇਡ ਕਬੱਡੀ ਹੈ, ਗਰਾਊਂਡਾਂ ਨਾਲ ਜੁੜਿਆ ਹੈ, ਤਾਂ ਉਹਦੇ ਜਿੱਥੇ ਨਾ ਕਿਤੇ ਕਬੱਡੀ ਨਾਲ ਕੁਛ ਕੁ ਲੋਕ ਆਸ ਰੱਖਦੇ ਨੇ ਵੀ ਕਿਤੇ ਨਾ ਕਿਤੇ ਚਲੋ ਠੌਂਕੇ ਵੀ ਠੌਂਕੇ ਵੀ ਲਾ ਆਈਏ ਰਾਤ ਨੂੰ ਜਾਂਦੇ ਹੋਏ।
ਮਾੜਾ ਮੋਟਾ ਇੰਜੋਏ ਵੀ ਹੋ ਜਾਏ। ਬਿਲਕੁਲ ਬਾਈ। ਅੱਛਾ, ਇਹਦੇ ਨਾਲ ਇੱਕ ਇਹ ਵੀ ਹੈ ਬਾਈ, ਵੱਡੀ ਗੱਲ ਹੈ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਕਬੱਡੀ ਦੇ ਵਿੱਚ ਟਾਈਮਿੰਗ ਦੀ, ਇਹਦਾ ਕਿਸ ਤਰ੍ਹਾਂ ਕੀਤਾ ਹੋਇਆ ਤੁਸੀਂ ਟੀਮਾਂ ਨਾਲ ਵੀ, ਕਿਉਂਕਿ ਅਖਾੜਾ ਵੀ ਲਾਉਣਾ ਹੈ ਤੇ ਹੁਣ ਪ੍ਰਸ਼ਾਸਨ ਵੱਲੋਂ ਵੀ ਹੁੰਦਾ ਵੀ ਮੇਲਾ ਜਿਹੜਾ ਟਾਈਮ ਨਾਲ ਨਿਬੇੜੋ ਜੀ।
ਦੇਖੋ, ਪਿਛਲੇ ਸਮੇਂ 'ਚ ਕੁਛ ਨਾ ਕਬੱਡੀ ਦੇ ਮਾੜੇ ਹਾਲਾਤ ਆਏ ਸੀ, ਚਲੋ ਬਾਬਾ ਨਾਨਕ ਕਹਿੰਦੇ ਅਸੀਂ ਵੀ ਭਲੀ ਕਰੇ, ਹਨਾ।
ਭਲੀ ਕਰੇ ਜੀ। ਹਾਂਜੀ
ਤੇ ਹੁਣ ਸਾਨੇ ਸੱਤ ਵਜੇ ਫਾਈਨਲ ਕਰ ਦੇਣਾ, ਸਾਰੀ ਟੀਮਾਂ ਨੂੰ ਬਾਰਾਂ ਵਜੇ ਦਾ ਟਾਈਮ ਦਿੱਤਾ ਹੋਇਆ।
ਜੀ
ਪਹਿਲਾ ਮੈਚ ਬਾਰਾਂ ਵਜੇ ਸਾਨੇ ਆਲ ਓਪਨ ਦਾ ਚਲਾ ਦੇਣਾ ਤੇ ਸੱਤ ਵਜੇ ਫਾਈਨਲ ਕਰ ਦੇਣਾ।
ਜੀ
ਸੋ ਜਾਣੀ ਕਿ ਕੋਸ਼ਿਸ਼ ਇਹ ਹੈ ਵੀ ਛੇ ਵਜੇ ਕਰੀਏ ਅਸੀਂ, ਪਰ ਥੋੜ੍ਹਾ ਜਿਹਾ ਰੈਸਟ ਹੋ ਜਾਂਦੀ ਪਲੇਅਰਾਂ ਦੇ, ਮੈਚ ਹੁੰਦੇ ਨੇ ਫਾਈਨਲ 'ਤੇ, ਜਿਵੇਂ ਥੋੜ੍ਹਾ ਜਿਹਾ ਰੈਸਟ ਚਾਹੀਦਾ ਦੋ ਟੀਮਾਂ ਨੂੰ, ਸੱਤ ਵਜੇ ਸਾਡਾ ਫਾਈਨਲ ਹੋ ਜਾਣਾ ਜੀ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਜੀ।
thank you ਭਰਾ, thank you, ਬਹੁਤ ਬਹੁਤ Thank.
ਸਾਡੇ ਬਹੁਤ ਹੀ ਸਤਿਕਾਰਯੋਗ ਨੇ ਮਾਮਾ ਜੀ ਸਰਦਾਰ ਜਸਪਾਲ ਸਿੰਘ ਜੀ ਕਾਹਲੋਂ ਸਾਹਿਬ। ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਤੁਹਾਡੇ।
Thank you ਜੀ, ਰੀਅਲੀ ਐਪਰੀਸ਼ੀਏਟ ਤੁਹਾਡੇ ਚੈਨਲ ਦਾ ਕਿ ਤੁਸੀਂ ਕਵਰ ਕਰ ਰਹੇ ਹੋ ਇਸ ਕਬੱਡੀ ਮੈਚ ਨੂੰ ਅਤੇ ਅ, ਵੱਡੀ ਮੈਨੂੰ ਬਹੁਤ ਐਕਸਾਈਟਮੈਂਟ ਹੈ ਕਿ ਮੈਂ ਸਪੈਸੀਫਿਕਲੀ ਕੈਨੇਡਾ ਤੋਂ ਆਇਆ ਇਹਨੂੰ ਦੇਖਣ ਲਈ, ਔਰ ਲਾਸਟ ਈਅਰ ਵੀ ਮੈਂ ਛੱਬੀ ਜਨਵਰੀ ਨੂੰ ਆਇਆ ਸੀਗਾ।
ਹਾਂਜੀ, ਕੀ ਬਾਤ ਹੈ ਜੀ।
So I am really excited to see this match and ਬੜੀ ਖੁਸ਼ੀ ਹੁੰਦੀ ਹੈ ਜਦੋਂ ਇਦਾਂ ਦੀਆਂ ਜਿਹੜੀਆਂ ਗੇਮਸ ਨੇ ਅ, ਆਪਣੇ ਵੀਰ ਸਾਰੀ ਟੀਮ ਇਹ ਸਾਰੇ ਕਰਾਉਂਦੇ ਨੇਗੇ।
ਹਾਂਜੀ ਜੀ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਜੀ।
Thank you very much for that. Thanks.
ਅੱਛਾ, ਇੱਕ ਇਹ ਦੱਸੋ ਜੀ, ਜਿਵੇਂ ਤੁਸੀਂ ਕਬੱਡੀ ਨਾਲ ਤੁਸੀਂ ਕਹਿੰਦੇ ਵੀ ਅਸੀਂ ਸਪੈਸ਼ਲੀ ਕੈਨੇਡਾ ਤੋਂ ਆਉਂਦੇ ਹੋ, ਤੇ ਪਹਿਲਾਂ ਕਬੱਡੀ ਖੇਡਦੇ ਵੀ ਰਹੇ ਹੋ ਜਾਂ ਦੇਖਣ ਦਾ ਸ਼ੌਕ ਰਿਹਾ?
ਹਾਂ ਹਾਂ ਅ, ਨਹੀਂ, ਮੈਨੂੰ ਐਕਚੁਅਲੀ ਮੇਰੀ ਜਿਹੜੀ ਗੇਮ ਲਾਈਨ ਸੀ ਉਹਦਾ ਰਨਿੰਗ ਸੀਗੀ, ਜਿੱਦਾਂ ਲੌਂਗ ਰੇਸਿਸ ਪੰਜ ਹਜ਼ਾਰ ਮੀਟਰ ਜਾਂ ਦਸ ਹਜ਼ਾਰ ਕਿਲੋ ਦਸ ਕਿਲੋਮੀਟਰ ਤੇ ਪੰਜ ਕਿਲੋਮੀਟਰ ਹੁੰਦੀ ਹੈ, ਅ, ਪਰ ਮੈਂ ਅ, ਕਬੱਡੀ ਨੂੰ ਬਹੁਤ ਲਾਈਕ ਕਰਦਾ ਹੈਗਾ।
ਹਾਂਜੀ ਹਾਂਜੀ ਜੀ।
ਸੋ ਮੈਂ I am really excited for that to see their matches. Yeah, thank you.
ਧੰਨਵਾਦ ਜੀ ਤੁਹਾਡਾ।
Thank you. Yeah.
ਸੋ ਦੋਸਤੋ, ਖਿੱਚ ਲਓ ਤਿਆਰੀਆਂ, ਇੱਕੀ ਫਰਵਰੀ ਦੋ ਹਜ਼ਾਰ ਛੱਬੀ ਅਮਲੋਹ ਦੇ ਵਿੱਚ, ਜਿੱਥੇ ਦੁਨੀਆ ਦੇ ਸਟਾਰ ਪੁੱਜਣਗੇ, ਕਿਉਂਕਿ ਨਵੀਆਂ ਜਿਹੜੀਆਂ ਸਵਿਫਟ ਕਾਰਾਂ ਦਿੱਤੀਆਂ ਜਾਣੀਆਂ ਨੇ ਬੈਸਟ ਰੇਡਰ ਤੇ ਜਾਫੀ ਦੇ ਲਈ, ਤੇ ਉਹਦੇ ਨਾਲ ਹੀ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਦਾ ਜਿਹੜਾ ਖੁੱਲ੍ਹਾ ਅਖਾੜਾ ਵੀ ਲੱਗੇਗਾ। ਆਓ ਫਿਰ ਆਪਾਂ ਲਾਉਂਦੇ ਹਾਂ ਰਲ ਮਿਲ ਕੇ ਰੌਣਕਾਂ। ਸਤਿ ਸ਼੍ਰੀ ਅਕਾਲ।